ਵਾਹਿਗੁਰੂ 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 ਵਾਹਿਗੁਰੂ

ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤਨ ਦੁਰਦੋਬੀ ਸਿੰਘ ਜੀ ਸਾਹਿਬ ਜੀ ਤਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤਨ ਦੁਰਦੋਬੀ ਸਿੰਘ ਜੀ ਸਾਹਿਬ ਜੀ ਤਨ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਵਾਹਿਗੁਰੂ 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 ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਵਾਹਿਗੁਰੂ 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 ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ಸತ ನಮುರ್ ಪೂರ್ಣಿ ಸಹ ಪ್ರಚ ಜಿ ಸಚ ನೋಸಿ DUDE uh... ਵਾਹਿਗੁਰੂ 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 ਚਲ ਬਾਜ ਬੋ ਵਾਹਿਗੁਰੂ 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 ਤਾ ਹੈ ਤੋੜ ਸਤਨਾਮ ਦਾਤਾ ਪੁਰਖ ਨੇ ਰੂਪ ਨੀਰ ਬਾਤਾਲ ਮੁਰਤਿ ਨਿਸਾਬੰਦ ਪਰ ਸਾਜਪਾ ਸੱਚ ਜਿਦੜ ਤੱਕ ਹੈ ਵੀ ਸੱਚੇ ਨਾਮ ਤੋਂ ਸਿਮੀਂ ਸੱਚਾ ਜੀ ਦੇ ਵੀ ਜਾਓ